ਲੋ ਵੀ ਜਿੰਨਾ ਵੀਰਾਂ ਨੇ ਭੈਣਾਂ ਨੇ ਘਰੇ ਕੰਮ ਕਰਨਾ ਬਾਈ ਕੱਪੜੇ ਦਾ, ਆ ਬੈਲ ਬੱਟ ਦਾ ਸੂਟ ਲੈ ਜਾਓ ਸਿਰਫ ਤੇ ਸਿਰਫ ਪਤਾ ਕੀ ਰੇਟ ਆ? ਇੱਕ ਸੌ ਸੱਠ ਰੁਪਏ ਦਾ। ਯਕੀਨ ਨਹੀਂ ਆਉਣਾ ਤੁਹਾਨੂੰ, ਠੰਡ ਵਾਲਾਗਾ ਪੂਰਾ ਵਧੀਆ, ਮੈਂ ਕਿਹਾ ਪੂਰੇ ਵਧੀਆ ਮਾਰਜਨ ਤੇ ਵਿਕੂਗਾ ਇਹ। ਤੇ ਬਾਕੀ ਚ ਰੰਗ ਡਿਜ਼ਾਈਨ ਚੈੱਕ ਕਰਾ ਦੇ ਬਾਈ, ਨੇੜੇ ਆ ਜਾ। ਸਾਰੇ ਐਨ ਢੇਰਾਂ ਦੇ ਢੇਰ ਪਏ ਨੇ, ਬੇਰਾਂ ਦੇ ਬੇਰ ਪਏ ਨੇ, ਐਨ ਟਕਾ ਕੇ ਦਿਖਾ ਮਿੱਤਰਾ, ਐਨ ਭੈਣਾਂ ਨੂੰ ਪੂਰਾ ਪਤਾ ਲੱਗੇ ਵੀ ਇਹਨਾਂ ਕੋਲੇ ਰੰਗ ਡਿਜ਼ਾਈਨ ਹੈਗੇ ਨੇ, ਕੋਈ ਗੱਲ ਤੇ ਬੈਠੇ ਨੇ। ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ ਵਾਲੇ ਇੱਕ ਕੈਟਲੌਗ ਵਾਲੇ ਆਏ ਨੇ ਗੈਰੀ, ਉਹਨਾਂ ਦਾ ਚਰਚਾ ਦਿਖਾ ਮੈਨੂੰ ਕੀ ਗੱਲਬਾਤ ਆ। ਆਹ ਦੇਖੋ, ਵਾਹ ਜੀ ਵਾਹ, ਇਹਨਾਂ ਦੀ ਬੜੀ ਚੜ੍ਹਾਈ ਆ ਅੱਜ ਕੱਲ ਮਾਰਕੀਟ ਦੇ ਵਿੱਚ।
ਹਲੋ ਵੀਰੇ।
ਇਹ ਵੀ ਪੂਰੇ ਠੰਡ ਵਾਲੇ, ਪੂਰੇ ਵਧੀਆ।
ਵੀਰੇ ਨੌ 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 ਸੌ ਦੇ ਮਿਲਦੇ ਸੂਟ, ਆਪਾਂ ਦੇਵਾਂਗੇ ਹਜ਼ਾਰ ਦੇ ਦੋ।
ਪੱਕੀ ਗੱਲ ਆ?
ਪੱਕੀ ਗੱਲ ਆ ਵੀਰੇ, ਹਜ਼ਾਰ ਦੇ ਦੋ ਦੇਵਾਂਗੇ।
ਹਜ਼ਾਰ ਰੁਪਏ ਦੇ ਦੋ, ਜਾਣੀ ਪੰਜ ਸੌ ਰੁਪਏ ਦਾ ਇੱਕ ਆ। ਨੇੜੇ ਆ ਜਾ, ਇਹਦੇ ਵਿੱਚ ਵੀ ਰੰਗ ਡਿਜ਼ਾਈਨ ਚੈੱਕ ਕਰਾ ਦੇ, ਐਨ ਪੂਰੇ ਵਧੀਆ ਵਧੀਆ ਪਏ ਨੇ, ਐਨ ਪੂਰੇ ਵਧੀਆ ਵਧੀਆ, ਜਿਹੋ ਜਿਹਾ ਕਹੋਗੇ ਉਹੋ ਜਿਹੇ ਤੁਹਾਨੂੰ ਰੰਗ ਡਿਜ਼ਾਈਨ ਮਿਲ ਜਾਣੇ ਨੇ ਇਹਦੇ ਵਿੱਚ।
ਹਲੋ ਵੀਰੇ।
ਪਰ ਤੁਸੀਂ ਇਹ ਚੀਜ਼ਾਂ ਨੂੰ ਲੈਣ ਵਾਸਤੇ ਆਉਣਾ ਕਿੱਥੇ ਆ? ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ, ਮਹਿਲ ਕਲਾਂ, S B I bank ਦੇ ਬਿਲਕੁਲ ਸਾਹਮਣੇ ਆ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਚੱਕ ਦੋ ਫੱਟੇ, ਲੱਟ ਲਓ।